ਤੇ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅ, ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰਾ ਵਿਧਾਨ ਸਭਾ ਹਲਕਾ ਦਾ ਅ, ਪਿੰਡ ਭੋਆ, ਜਿਹਦੇ ਨਾਂ ਦੇ ਉੱਤੇ ਵਿਧਾਨ ਸਭਾ ਪੰਜਾਬ 'ਚ ਜਾਣੀ ਜਾਂਦੀ ਹੈ। ਸੋ ਅੱਜ ਇਸ ਪਿਆਰੇ ਨਗਰ 'ਚ ਆਇਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਇਸ ਪਿ- ਪਿੰਡ ਦੇ ਅੰਦਰ ਇੱਕ ਇਨਡੋਰ ਸਟੇਡੀਅਮ ਜਿਹੜਾ ਬਣਿਆ, ਬੜਾ ਖੂਬਸੂਰਤ ਅ, ਮਤਲਬ ਸਟੇਡੀਅਮ ਹੈ, ਅ, ਜਿਹਦਾ ਅੱਜ ਉਦਘਾਟਨ ਕੀਤਾ ਔਰ ਲਗਭਗ ਇਹ ਤੀਹ ਕੁ ਲੱਖ ਰੁਪਏ ਦੀ ਲਾਗਤ ਨਾਲ ਬਣਿਆ। ਸੋ ਇਹਦੇ ਅੰਦਰ ਅ, ਜਿਹੜੀ ਖੇਡ ਨਰਸਰੀ ਹੈ, ਜਿਹੜੀ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਅ, ਪਿਆਰਾ ਅ, ਉਹਨਾਂ ਦਾ ਸੁਪਨਾ ਕਿ ਪੰਜਾਬ ਨੂੰ ਖੇਡਾਂ ਦੇ ਪੱਖ ਤੋਂ ਅ, ਅਸੀਂ ਅੱਗੇ ਲੈ ਕੇ ਜਾਣਾ। ਸੋ ਉਹ ਪੁਰਾਣਾ ਕਲਚਰ ਜਿਹੜਾ ਪੰਜਾਬ ਦਾ ਦੁਬਾਰਾ ਖੇਡਾਂ ਵਤਨ ਪੰਜਾਬ ਦੇ ਰਾਹੀਂ ਜਿਹੜਾ ਇਸ ਵੇਲੇ ਪੰਜਾਬ ਚੱਲ ਰਿਹਾ। ਸੋ ਅ, ਇੱਥੇ ਅ, ਮਤਲਬ ਜਿਹੜੀ ਉਹ ਅ, ਤੀਹ ਲੱਖ ਰੁਪਏ ਦੀ ਲਾਗਤ ਨਾਲ ਬਣਨ ਤੋਂ ਬਾਅਦ ਤੀਹ ਲੱਖ ਰੁਪਈਆ ਹੋਰ ਇਸ ਇਨਡੋਰ ਸਟੇਡੀਅਮ ਦੇ ਅੰਦਰ ਜਿਹੜਾ ਉਹਦਾ ਇੰਟੀਰੀਅਰ ਹੈ, ਅ, ਜਿਹੜੀ ਖੇਡ ਦੀ ਰਿਕੁਆਇਰਮੈਂਟ ਹੈ, ਉਹ ਜਿਹੜੇ ਇੰਸਟਰੂਮੈਂਟ ਇੱਥੇ ਲੱਗਣੇ ਆ। ਸੋ ਅ, ਸੱਠ ਲੱਖ ਰੁਪਏ ਦੀ ਲਾਗਤ ਨਾਲ ਇਹ ਕੰਪਲੀਟ ਜਿਹੜਾ ਹੋਰ ਹੋਣਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਦਾ ਉਦਘਾਟਨ ਕੀਤਾ ਔਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਸਰਕਾਰ ਲਗਾਤਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਉੱਥੇ ਖੇਡਾਂ ਦੇ ਲਈ ਪੰਜਾਬ ਦੇ ਅੰਦਰ ਵੱਡੇ ਹੰਭਲੇ ਮਾਰੇ ਜਾ ਰਹੇ ਆ। ਤੁਸੀਂ ਦੇਖਿਆ ਕਿ ਪਹਿਲੀ ਵਾਰ ਹੋਇਆ ਵੀ ਜਦੋਂ ਅ, ਸਾਡੇ ਖਿਡਾਰੀ ਅ, ਮਤਲਬ ਓਲੰਪਿਕ ਦੀ ਤਿਆਰੀ ਲਈ ਜਿਹੜੇ ਪੰਜਾਬ 'ਚ ਜਾ ਰਹੇ ਆ, ਉਹਨਾਂ ਨੂੰ ਐਡਵਾਂਸ ਪੰਦਰਾਂ ਪੰਦਰਾਂ ਲੱਖ ਰੁਪਈਆ ਸਰਕਾਰ ਨੇ ਦਿੱਤਾ ਕਿ ਉਹ ਖੁਰਾਕ ਖਾਣ, ਉਹ ਆਪਣੀਆਂ ਵਰਦੀਆਂ ਲੈਣ, ਆਪਣੇ ਹੋਰ ਤਿਆਰੀ ਕਰਨ। ਸੋ ਪੰਜਾਬ ਨੂੰ ਖੇਡਾਂ ਦੇ ਪੱਖ ਤੋਂ ਅ, ਮੋਹਰੀ ਕਰਨ ਦੇ ਲਈ ਇਹ ਸਰਕਾਰ ਦੇ ਵੱਡੇ ਉਪਰਾਲੇ ਆ। ਸੋ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਡਰੱਗਸ ਤੋਂ ਲੋਕਾਂ ਦਾ ਖਹਿੜਾ ਛੁਡਾਉਣ ਦੇ ਲਈ ਖੇਡਾਂ ਵੀ ਇੱਕ ਸਰਕਾਰ ਕੋਲ ਸਬਸਟੀਚਿਊਟ ਹੈ। ਸੋ ਇਸ ਕਰਕੇ ਖੇਡਾਂ ਦੇ ਪੱਖ ਤੋਂ ਜਿਹੜਾ ਆ ਉਹ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਨਾ ਕੇਵਲ ਭੋਏ ਦੇ ਅੰਦਰ ਬਲਕਿ ਅ, ਚਾਰ ਹੋਰ ਸਟੇਡੀਅਮ ਜਿਹੜੇ ਆ ਮੇਰੇ ਹਲਕੇ ਦੇ ਅੰਦਰ, ਗੋਬਿੰਦਸਰ, ਭੋਆ, ਕਟਾਰੂਚੱਕ, ਅ, ਉਹਦੇ ਮਤਲਬ ਨਿਰਮਾਣ ਕਾਰਜ ਜਿਹੜੇ ਆ ਚੱਲ ਰਹੇ ਆ ਛੋੜੇ ਦੇ ਅੰਦਰ। ਸੋ ਅ, ਬਸ ਇਸੇ ਤਰ੍ਹਾਂ ਆਪਣੇ ਲੋਕਾਂ 'ਚ ਰਹਿਣਾ, ਆਪਣੇ ਲੋਕਾਂ ਦੇ ਅ, ਮਸਲੇ ਹੱਲ ਕਰਨੇ, ਇਹ ਰੋਜ਼ ਮੇਰੀ ਇਹ ਮਤਲਬ ਹੈਗੀ ਹੈ। ਸੋ ਅ, ਸਭ ਨੂੰ, ਅ, ਭੋਆ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।